ਹਾਂਜੀ, ਲੈ ਵੀ ਪੰਜਾਬੀਓ, ਮੇਰਾ ਵੀਰ, ਸ਼ਾਇਦ ਮੈਨੂੰ ਲੱਗਦਾ ਕਿ ਰੋਜ਼ ਹੀ ਤੁਹਾਡੇ ਨਾਲ ਰੂਬਰੂ ਹੋਣਾ ਪਵੇ, ਕਿਉਂਕਿ ਰੋਜ਼ ਨਵੇਂ ਤੋਂ ਨਵਾਂ ਸ਼ੜਯੰਤਰ, ਕੂੜ ਪ੍ਰਚਾਰ ਲਗਾਤਾਰ ਵੱਧ ਰਿਹਾ। ਲਗਾਤਾਰ ਕੋਈ ਨਾ ਕੋਈ ਪੱਤਾ ਸਿੱਟ ਰਹੇ ਆ, ਲੋਕਾਂ ਨੂੰ ਲਪੇਟ ਰਹੇ ਆ, ਜਾਲ ਬੁਣ ਰਿਹਾ ਜਾ ਰਿਹਾ। ਰੋਜ਼ ਕਦੇ ਇੱਕ ਮੰਤਰੀ ਆ ਗਿਆ ਪ੍ਰੈਸ ਕਾਨਫਰੰਸ ਲੈ ਕੇ, ਫਿਰ ਦੂਜਾ ਮੰਤਰੀ ਆ ਗਿਆ, ਫਿਰ ਸਤੌਜ ਵਾਲੇ ਮਹਾਰਾਜ ਜੀ ਆ ਗਏ, ਫਿਰ ਇਹਨਾਂ ਦੇ ਦੂਜੇ ਜਿਹੜੇ ਚੇਲੇ ਚਪਾਟੇ ਉਹ ਆ ਗਏ। ਸੋ ਇਹਨਾਂ ਨੂੰ ਨੰਗਾ ਕਰਨ ਲਈ, ਇਹਨਾਂ ਦਾ ਜਿਹੜਾ ਮਖੌਟਾ ਉਹਨੂੰ ਲਾਹੁਣ ਲਈ ਸ਼ਾਇਦ ਮੈਨੂੰ ਲੱਗਦਾ ਕਿ ਆਪਾਂ ਨੂੰ ਰੋਜ਼ ਗੱਲਬਾਤ ਸਾਂਝੀ ਕਰਨੀ ਪਿਆ ਕਰੇ। ਸੋ ਮੈਂ ਇੱਕ ਮੇਰਾ ਵੀਰ ਬੇਨਤੀ ਕਰਦਾ, ਮਸਲਾ ਬਹੁਤ ਜ਼ਿਆਦਾ ਗੰਭੀਰ ਆ। ਮੈਂ ਚਾਹੁੰਦਾ ਕਿ ਪੰਜਾਬ ਦੇ ਹਰ ਪੰਜਾਬੀ ਨੂੰ, ਸ਼ਹਿਰੀ ਨੂੰ, ਪੇਂਡੂ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ, ਅਮੀਰ ਗਰੀਬ ਨੂੰ, ਸਭ ਨੂੰ ਇਹਨਾਂ ਗੱਲਾਂ ਦਾ ਪਤਾ ਲੱਗਣਾ ਚਾਹੀਦਾ। ਜਿੰਨੇ ਬੰਦੇ, ਜਿੰਨੇ ਸੱਜਣ ਵੀ ਤੁਸੀਂ ਜੁੜਦੇ ਜਾਂਦੇ ਹੋ, ਇਹਨੂੰ ਸਾਂਝਾ ਕਰਦੇ ਤੁਰੇ ਚੱਲਿਆ ਕਰੋ ਮੇਰਾ ਵੀਰ, ਨਾਲ ਦੀ ਨਾਲ ਸਾਂਝਾ ਕਰਦੇ ਤੁਰੇ ਚੱਲਿਆ ਕਰੋ, ਕਿਉਂਕਿ ਮਸਲਾ ਬਹੁਤ ਜ਼ਿਆਦਾ ਗੰਭੀਰ ਤੇ ਖਤਰਨਾਕ ਦਿਸ਼ਾ ਵੱਲ ਵਧ ਰਿਹਾ। ਤਾਂ ਮੇਰੇ ਹੱਥ ਦੋ ਚਿੱਠੀਆਂ ਲੱਗੀਆਂ ਨੇ, ਆਪਾਂ ਮੁੱਦੇ ਤੇ ਆਉਨੇ ਆ। ਇਹ ਦੋ ਚਿੱਠੀਆਂ ਕਿਹੜੀਆਂ ਨੇ? ਪਹਿਲੀ ਚਿੱਠੀ ਹੈਗੀ ਆ ਜਿਹੜੀ ਮੇਰੇ ਹੱਥ ਲੱਗੀ ਆ, ਉਹ ਚਿੱਠੀ ਹੈ 13/5/2025 ਨੂੰ ਜਾਰੀ ਹੁੰਦੀ ਹੈ ਚਿੱਠੀ। 13/5/2025 ਨੂੰ ਚਿੱਠੀ ਜਾਰੀ ਹੁੰਦੀ ਹੈ ਵਿਕਾਸ ਗਰਗ ਜੀ ਵੱਲੋਂ, ਜਿਹੜੇ ਕਿ ਪ੍ਰਮੁੱਖ ਸਕੱਤਰ ਨੇ ਪੰਜਾਬ ਸਰਕਾਰ ਦੇ ਹਾਊਸਿੰਗ ਅਤੇ ਸ਼ਹਿਰੀ ਵਿਕਾਸ ਜਿਹੜਾ ਡਿਪਾਰਟਮੈਂਟ ਆ, ਵਿਭਾਗ ਉਹਨਾਂ ਦੇ ਕੋਲੇ ਹੈ, ਵਿਕਾਸ ਗਰਗ ਜੀ, ਉਹਨਾਂ ਵੱਲੋਂ 13/5/25 ਨੂੰ ਇੱਕ ਚਿੱਠੀ ਜਾਰੀ ਹੁੰਦੀ ਹੈ ਕਿ ਜੇਕਰ ਕੋਈ ਵੀ ਕਿਸਾਨ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ, ਧਿਆਨ ਨਾਲ ਸੁਣ ਲਿਓ, ਜੇਕਰ ਕੋਈ ਵੀ ਕਿਸਾਨ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ ਤਾਂ ਉਹਦੀ ਜ਼ਮੀਨ 2013 ਦੇ land ਐਕੁਜੀਸ਼ਨ ਐਕਟ, ਜਿਹੜਾ LARR act ਹੈ, ਉਹਦੇ ਅਧੀਨ ਤੁਹਾਡੀ ਜ਼ਮੀਨ ਅਕਵਾਇਰ ਕੀਤੀ ਜਾਊਗੀ। ਇਹ 13/5/25 ਨੂੰ ਨੋਟੀਫਿਕੇਸ਼ਨ ਜਾਰੀ ਹੁੰਦਾ, ਚਿੱਠੀ ਜਾਰੀ ਹੁੰਦੀ ਹੈ ਵਿਕਾਸ ਗਰਗ ਜੀ ਵੱਲੋਂ, ਪ੍ਰਮੁੱਖ ਸਕੱਤਰ ਨੇ ਪੰਜਾਬ ਸਰਕਾਰ ਦੇ ਜਿਹੜੇ, ਜਿਨ੍ਹਾਂ ਕੋਲੇ ਹਾਊਸਿੰਗ ਹੈ ਤੇ ਸ਼ਹਿਰੀ ਵਿਕਾਸ ਦਾ ਵਿਭਾਗ ਹੈ, ਉਹਨਾਂ ਵੱਲੋਂ ਇੱਕ ਚਿੱਠੀ ਜਾਰੀ ਕਰਕੇ, ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਜ਼ਮੀਨ ਦੇਣ ਲਈ ਤਿਆਰ ਨਹੀਂ, ਉਹਦੀ ਜ਼ਮੀਨ ਅਸੀਂ 2013 ਦੇ land ਐਕੁਜੀਸ਼ਨ ਐਕਟ ਦੇ ਤਹਿਤ ਹਰ ਹਾਲ ਦੇ ਵਿੱਚ ਦੱਬਾਂਗੇ, ਅਕਵਾਇਰ ਕਰਾਂਗੇ, ਰੋਕਾਂਗੇ। ਸਵਾਲ ਬਣਦਾ, ਪੰਜਾਬ ਦੇ ਮੁੱਖ ਮੰਤਰੀ, ਇਹਨਾਂ ਦੇ ਮੰਤਰੀ ਰੋਜ਼ ਆ ਕੇ ਇਹ ਬਿਆਨ ਦੇ ਰਹੇ ਆ ਕਿ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ। ਜੇ ਲੋਕ ਸਹਿਮਤ ਹੋਣਗੇ ਜ਼ਮੀਨ ਲਵਾਂਗੇ, ਨਹੀਂ ਸਹਿਮਤ ਹੋਣਗੇ ਅਸੀਂ ਜ਼ਮੀਨ ਨਹੀਂ ਲਵਾਂਗੇ। ਤੇ ਦੂਜੇ ਪਾਸੇ ਇਹ ਇਸੇ ਪਾਲਿਸੀ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਕਿ ਜਿਹੜਾ ਬੰਦਾ ਦੇਊਗਾ ਨਹੀਂ, ਅਸੀਂ 2013 ਦੇ land ਐਕੁਜੀਸ਼ਨ ਐਕਟ ਦੇ ਤਹਿਤ ਅਸੀਂ ਇਹ ਜ਼ਮੀਨ ਤੁਹਾਡੀ ਰੋਕਾਂਗੇ ਹੀ ਰੋਕਾਂਗੇ। ਹੁਣ ਕੀ ਇਹਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਜਵਾਬ ਦੇਣਗੇ, ਜਿਹੜੇ ਇੰਨਾ ਕੂੜ ਪ੍ਰਚਾਰ, ਇੰਨਾ ਝੂਠ ਫੈਲਾ ਰਹੇ ਨੇ ਕਿ ਲੋਕਾਂ ਦੀ ਸਹਿਮਤੀ ਬਿਨਾਂ ਤਾਂ ਲੋ ਹੀ ਨਹੀਂ ਸਕਦਾ ਜ਼ਮੀਨ ਲੈ ਲਈਏ? ਜੇ ਲੋਕਾਂ ਨੂੰ ਮਨਜ਼ੂਰ ਆ ਜ਼ਮੀਨ ਦੇ ਦਿਓ, ਜਾਣੀ ਇੱਥੋਂ ਸਮਝੋ ਵੀ ਇਹ ਬੰਦਾ ਕਿੰਨਾ ਖਤਰਨਾਕ ਦਿਸ਼ਾ ਵੱਲ ਪੰਜਾਬ ਨੂੰ ਲਿਜਾ ਰਿਹਾ ਤੇ ਕਿਵੇਂ ਝੂਠ ਨਾਲ ਕਿਵੇਂ ਕੂੜ ਪ੍ਰਚਾਰ ਕਰ ਰਿਹਾ। ਦੂਜੀ ਗੱਲ, ਦੂਜੀ ਜਿਹੜੀ ਚਿੱਠੀ ਜਾਰੀ ਹੋਈ ਆ, ਉਹ ਵੀ ਧਿਆਨ ਨਾਲ ਸੁਣ ਲਿਓ। ਦੂਜੀ ਚਿੱਠੀ ਜਾਰੀ ਹੋਈ ਆ ਜਿਹੜੇ ਕਿ ਪਟਵਾਰੀਆਂ ਨੂੰ ਤਹਿਸੀਲਦਾਰ ਨੇ ਆਰਡਰ ਕੱਢੇ ਆ। ਧਿਆਨ ਨਾਲ ਸੁਣ ਲਓ, ਇਹਨੂੰ ਸਾਂਝਾ ਕਰੀ ਜਾਓ ਮੇਰਾ ਵੀਰ ਨਾਲ ਦੀ ਨਾਲ। ਗੱਲਾਂ ਬਹੁਤ ਅਹਿਮ ਤੇ ਕੀਮਤੀ ਗੱਲਾਂ ਨੇ, ਸਾਨੂੰ ਪਤਾ ਲੱਗਣਾ ਚਾਹੀਦਾ ਵੀ ਸਰਕਾਰ ਸਾਡੇ ਨਾਲ ਕਿੱਥੇ ਕਿੱਡਾ ਵੱਡਾ ਧੋਖਾ ਤੇ ਗਦਾਰੀ ਕਰਦੀ ਹੈ, ਕਿਵੇਂ ਸਾਨੂੰ ਮਾਰਿਆ ਜਾ ਰਿਹਾ ਜਾਂ ਕਿਵੇਂ ਪੰਜਾਬ ਨੂੰ ਦੱਬਿਆ ਤੇ ਉਜਾੜਿਆ ਜਾ ਰਿਹਾ। ਇਹ ਮੈਂ ਤੁਹਾਨੂੰ ਕਹਿਣਾ, ਇਹ ਮੇਰਾ ਵੀਰ ਸਾਰੀਆਂ ਗੱਲਾਂ ਮੇਰੀਆਂ ਵੱਧ ਤੋਂ ਵੱਧ ਸਾਂਝੀਆਂ ਕਰ ਦਿਓ। ਇਹ ਰੀਚਾਂ ਰੂਚਾਂ ਮਾਰ ਦਿੰਦੇ ਪੇਜਾਂ ਦੀਆਂ, ਇਹ ਰਿਪੋਰਟਾਂ ਰਪਾਟਾਂ ਮਾਰ ਕੇ ਹੌਲੀ ਕਰ ਦਿੰਦੇ। ਇਹਨਾਂ ਕੋਲ ਸਾਰਾ ਕੁਝ, ਇਹਨਾਂ ਕੋਲ ਤੰਤਰ ਮੰਤਰ ਇਹਨਾਂ ਕੋਲ ਹੈਗਾ। ਤਾਂ ਮੈਂ ਕਹਿੰਦਾ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਤੁਰੇ ਜਾਓ ਮੇਰਾ ਵੀਰ। ਦੂਜੀ ਜਿਹੜੀ ਚਿੱਠੀ ਜਾਰੀ ਹੁੰਦੀ ਹੈ, ਦੂਜਾ ਜਿਹੜਾ ਇਹ ਪਟਵਾਰੀ ਨੂੰ ਜਾਰੀ ਹੁੰਦਾ ਜੀ, ਸਾਡੇ ਕੋਲ ਇੱਕ ਚਿੱਠੀ ਆਈ ਹੈ। ਇਹ ਚਿੱਠੀ ਜਗਰਾਉਂ ਤਹਿਸੀਲਦਾਰ ਨੇ 8/7, ਯਾਨੀ ਸੱਤਵਾਂ ਮਹੀਨਾ ਚੱਲਦਾ, ਇਹਦੀ 8 ਤਰੀਕ ਨੂੰ, ਅੱਜ 25 ਤਰੀਕ ਆ, 25 ਜੁਲਾਈ ਆ, 8 ਜੁਲਾਈ ਨੂੰ 2025 ਨੂੰ ਤਹਿਸੀਲਦਾਰ ਵੱਲੋਂ ਪਟਵਾਰੀ ਨੂੰ ਹੁਕਮ ਜਾਰੀ ਕੀਤੇ ਜਾਂਦੇ ਆ। ਕੀ ਹੁਕਮ ਜਾਰੀ ਕੀਤੇ ਜਾਂਦੇ ਆ, ਧਿਆਨ ਨਾਲ ਸੁਣ ਲਿਓ। ਹਲਕਾ ਪਟਵਾਰੀ ਅਗਵਾੜ ਗੁੱਜਰਾਂ, ਪੋਨਾ, ਮਲਕ, ਸੋਹੀਆਂ, ਇਹ ਪਿੰਡ ਜਗਰਾਉਂ ਦੇ ਅਧੀਨ ਪੈਂਦੇ ਆ ਜੀ। ਵਿਸ਼ਾ CLU ਤੇ ਰੋਕ ਲਾਉਣ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਜੀ ਨੂੰ ਹਦਾਇਤ ਕੀਤੀ ਜਾਂਦੀ ਆ ਕਿ land pooling ਪਾਲਿਸੀ 2025 ਦੇ ਤਹਿਤ ਪਿੰਡ ਅਗਵਾੜ ਗੁੱਜਰਾਂ, ਪੋਨਾ, ਮਲਕ, ਸੋਹੀਆਂ ਦੇ ਜੋ ਏਰੀਏ ਇਸ ਪਾਲਿਸੀ ਅਧੀਨ ਦਰਜ ਹਨ, ਉਹਨਾਂ ਰਕਬਿਆਂ ਦਾ CLU, CLU ਤੋਂ ਭਾਵ ਹੁੰਦਾ ਵੀ ਤੁਸੀਂ ਜਿਹੜੀ ਚੇਂਜ ਆਫ land ਜਿਹੜਾ ਯੂਜ਼ ਕਰਦੇ ਆ, ਚੇਂਜ ਆਫ land ਵੀ ਆਪਾਂ ਉਹ ਦੱਸਦਾ ਮੈਂ ਅੱਗੇ। CLU ਜੋ ਕਿ ਵੱਖ-ਵੱਖ ਮੰਤਵਾਂ ਲਈ ਕਿਸੇ ਪ੍ਰਾਰਥੀ ਤੋਂ ਲਿਆ ਜਾਂਦਾ ਹੈ, ਉਹ ਉਸ ਸੰਬੰਧੀ ਕਿਸੇ ਕਿਸਮ ਦੀ CLU ਜਾਰੀ ਕਰਨ ਕਿਸੇ ਕਿਸਮ ਦਾ CLU ਜਾਰੀ ਕਰਨ ਸੰਬੰਧੀ ਤੁਰੰਤ ਪ੍ਰਭਾਵ ਨਾਲ ਰੋਕ ਲਗਾਈ ਜਾਂਦੀ ਹੈ। ਇਸ ਕੰਮ ਦੇ ਵਿੱਚ ਕਿਸੇ ਕਿਸਮ ਦੀ ਅਣਗਹਿਲੀ ਨਾ ਵਰਤੀ ਜਾਵੇ। ਤਹਿਸੀਲਦਾਰ ਜਗਰਾਉਂ 8/7/25 ਨੂੰ ਪਟਵਾਰੀਆਂ ਨੂੰ ਇਹ ਚਿੱਠੀ ਕੱਢੀ ਜਾਂਦੀ ਹੈ। ਆਈਂ ਇਹ ਚਿੱਠੀਆਂ ਵੱਖ-ਵੱਖ ਤਹਿਸੀਲਾਂ ਦੇ ਵਿੱਚੋਂ ਤਹਿਸੀਲਦਾਰਾਂ ਵੱਲੋਂ ਜਿੱਥੇ-ਜਿੱਥੇ ਜਿਹੜੇ-ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜ਼ਮੀਨਾਂ ਐਕਵਾਇਰ ਕਰਨੀਆਂ, ਦੱਬਣੀਆਂ ਨੇ land pooling ਪਾਲਿਸੀ ਦੇ ਤਹਿਤ, ਉੱਥੇ ਇਹ ਸਾਰਾ ਜਿਹੜਾ ਚਿੱਠੀਆਂ ਤਹਿਸੀਲਦਾਰਾਂ ਵੱਲੋਂ ਪਟਵਾਰੀਆਂ ਨੂੰ ਜਾਰੀ ਹੋ ਚੁੱਕੀਆਂ ਵੀ ਤੁਸੀਂ ਜਿਹੜਾ CLU ਆ, CLU ਤੋਂ ਭਾਵ ਵੀ ਤੁਸੀਂ ਉਸ ਜ਼ਮੀਨ ਦੇ ਉੱਤੇ ਆਪਾਂ ਇੱਕ ਜਾ ਕੇ ਲੈਂਦੇ ਆ ਵੀ ਅਸੀਂ ਜੀ ਉੱਥੇ ਕੋਈ ਮੁਰਗੀ ਖਾਨਾ ਖੋਲ੍ਹਣਾ ਹੈ, ਕੋਈ ਦੁਕਾਨ ਪਾਉਣੀ ਹੈ, ਤੁਸੀਂ ਉੱਥੇ ਕੋਈ ਕਮਰਾ ਨਹੀਂ ਪਾ ਸਕਦੇ, ਕੋਈ ਘਰ ਨਹੀਂ ਪਾ ਸਕਦੇ, ਕੋਈ ਪੋਲਟਰੀ ਫਾਰਮ ਨਹੀਂ ਖੋਲ੍ਹ ਸਕਦੇ, ਕੋਈ ਦੁਕਾਨ ਨਹੀਂ ਖੋਲ੍ਹ ਸਕਦੇ, ਜਾਣੀ ਕੋਈ ਵੀ ਤੁਸੀਂ ਉੱਥੇ ਉਸਾਰੀ ਨਹੀਂ ਕਰ ਸਕਦੇ। ਇਹ ਪੂਰਨ ਤੌਰ ਤੇ ਜਿਹੜੀ ਜ਼ਮੀਨ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ, ਉਹ ਜ਼ਮੀਨ ਦੇ ਉੱਤੇ ਕਿਸੇ ਪ੍ਰਕਾਰ ਦੀ ਤੁਸੀਂ ਉਸਾਰੀ ਨਹੀਂ ਕਰ ਸਕਦੇ। ਇਹ ਤੁਰੰਤ ਪ੍ਰਭਾਵ ਦੇ ਨਾਲ ਤਹਿਸੀਲਦਾਰਾਂ ਨੇ ਪਟਵਾਰੀਆਂ ਨੂੰ ਕਹਿਤਾ, ਸਰਕਾਰ ਦੇ ਹੁਕਮ ਹੈ ਵੀ ਇਹ ਤੇ ਪਾਬੰਦੀ ਲਾ ਦਿੱਤੀ ਜਾਵੇ। ਹੁਣ ਬੰਦਾ ਜਾਊ ਤੇ ਜਾਊ ਕਿੱਥੇ? ਹੈਰਾਨੀਜਨਕ ਗੱਲ ਆ। ਇੱਕ ਪਾਸੇ ਤੁਸੀਂ ਇਹ ਕਹਿ ਰਹੇ ਆ ਵੀ ਅਸੀਂ 2013 ਦੇ ਐਕਟ ਦੇ ਅਧੀਨ ਅਸੀਂ ਇਹ ਜ਼ਮੀਨਾਂ ਹਰ ਹਾਲ ਤੁਹਾਡੀਆਂ ਐਕਵਾਇਰ ਕਰਨੀਆਂ ਹੀ ਕਰਨੀਆਂ। ਦੂਜੇ ਪਾਸੇ ਤੁਹਾਡੇ ਤਹਿਸੀਲਦਾਰਾਂ ਨੇ, ਸਰਕਾਰ ਨੇ ਤਹਿਸੀਲਦਾਰਾਂ ਤੋਂ ਚਿੱਠੀਆਂ ਕਢਾਤੀਆਂ ਪਟਵਾਰੀਆਂ ਨੂੰ ਵੀ ਕਿਸੇ ਬੰਦੇ ਨੂੰ CLU ਨਾ ਦਿੱਤਾ ਜਾਵੇ, ਕਿਸੇ ਬੰਦੇ ਨੂੰ ਇਹ ਮਨਜ਼ੂਰੀ ਨਾ ਦਿੱਤੀ ਜਾਵੇ ਵੀ ਤੁਸੀਂ ਆਪਣਾ ਉੱਥੇ ਕੋਈ ਉਸਾਰੀ ਕਰ ਸਕਦੇ ਹੋ। ਤੁਸੀਂ ਉਸ ਜ਼ਮੀਨ ਤੇ ਨਾ ਕੋਈ ਲੋਨ ਲੈ ਸਕਦੇ ਹੋ, ਨਾ ਕੋਈ ਲਿਮਟ ਲੈ ਸਕਦੇ ਹੋ, ਨਾ ਵੇਚ ਸਕਦੇ ਹੋ, ਨਾ ਖਰੀਦ ਸਕਦੇ ਹੋ। ਰਜਿਸਟਰੀਆਂ ਉਹਦੀਆਂ ਬੰਦ ਹੋ ਚੁੱਕੀਆਂ ਨੇ, ਲੋਨ ਲਿਮਟਾਂ ਬੰਦ ਹੋ ਚੁੱਕੀਆਂ ਨੇ, ਉਹ ਤੇ ਕਿਸੇ ਪ੍ਰਕਾਰ ਦੀ ਉਸਾਰੀ ਉਹ ਬੰਦ ਹੋ ਚੁੱਕੀ ਹੈ। ਇਹ ਹੁਕਮ 8/7/25 ਨੂੰ ਵੱਖ-ਵੱਖ ਤਹਿਸੀਲਦਾਰਾਂ ਨੇ ਵੱਖ-ਵੱਖ ਪਟਵਾਰੀਆਂ ਨੂੰ ਕਰ ਦਿੱਤੇ ਆ। ਹੁਣ ਆਪਾਂ ਕਹਿੰਦੇ ਰਹਿੰਦੇ ਆ ਅਸੀਂ ਜ਼ਮੀਨ ਦੇ ਮਾਲਕ ਆਂ, ਜ਼ਮੀਨ ਸਾਡੀ ਆ। ਸਾਡੀ ਜ਼ਮੀਨ ਕਿੱਥੇ ਆ? ਸਰਕਾਰ ਜਦੋਂ ਚਾਹਵੇ ਆ ਇਹੋ ਜਿਹੇ ਕਾਨੂੰਨ ਲਿਆ ਕੇ ਜਦੋਂ ਮਰਜ਼ੀ ਜ਼ਮੀਨਾਂ ਦੱਬ ਲੈਣ, ਖੋਹ ਲੈਣ ਯਾਰ। ਉਹਦਾ ਕਾਰਨ ਹੈ ਜ਼ਮੀਨ ਬਾਕੀ ਸਾਡੀ ਹੈ, ਸਾਡੀ ਮਾਂ ਜ਼ਮੀਨ, ਪਰ ਆਪਾਂ ਇਕੱਠੇ ਹੈ ਨਹੀਂ ਬਾਈ। ਇਹੀ ਸਾਡੇ ਲਈ ਸਭ ਤੋਂ ਜਿਹੜੀ ਜ਼ਿਆਦਾ ਖਤਰਨਾਕ ਗੱਲ ਅੱਜ ਪੰਜਾਬ ਦੀ ਬਣੀ ਹੋਈ ਹੈ। ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਪਿੰਡਾਂ ਦੀਆਂ ਜ਼ਮੀਨਾਂ ਆਈਆਂ ਨੇ, ਉਹ ਸਾਰੇ ਜਿਹੜੇ ਲੋਕ ਉੱਠੇ ਹੋਏ ਨੇ, ਬਾਕੀ ਲੋਕ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖਦੇ ਨੇ। ਉਹ ਇੱਕ ਸਰਪੰਚ ਮੈਂ ਸੁਣਿਆ ਕਿਸੇ ਪਿੰਡ ਦਾ, ਥਲੀ ਦੇ ਚੈਨਲ ਦੇ ਉੱਤੇ ਬੋਲ ਰਿਹਾ ਹੈ, ਜਿਹੜੇ ਬੰਦੇ land pooling ਨੀਤੀ ਦਾ ਵਿਰੋਧ ਕਰ ਰਹੇ ਆ, ਕਹਿੰਦਾ ਇਹ ਤਾਂ ਲੰਡੂ ਬੰਦੇ ਆ। ਇਹ ਕੌਣ ਆ ਲੰਡੂ ਬੰਦੇ ਆ? ਉਹ ਲਾਹਨਤੀਆ ਸਰਪੰਚਾ, ਤੈਨੂੰ ਚੁਣਿਆ ਕਿਹਨੇ? ਪਿੰਡ ਨੇ, ਤੇ ਤੂੰ ਉਹਨੂੰ ਲੰਡੂ ਕਹਿਣ ਲੱਗ ਗਿਆ। ਇਹੋ ਜਿਹੇ ਜੁੱਤੀ ਚੱਟ, ਕੌਲੀ ਚੱਟ, ਗਦਾਰ ਇਹਨਾਂ 'ਚ ਬਹੁਤ ਹੋਣਗੇ ਜਿਹੜੇ ਕਹਿਣਗੇ ਨੀਤੀ ਬਹੁਤ ਵਧੀਆ ਹੈ। ਇਹ ਜਾ ਕੇ ਸਰਕਾਰ ਦੀ ਮਹਿਮਾ ਕਰਨਗੇ, ਗੁਣਗਾਨ ਕਰਨਗੇ, ਉਹਨੇ ਜੁੱਤੀਆਂ ਚੱਟ ਕੇ ਮੀਡੀਆ ਮੂਹਰੇ ਵੀ ਆਉਣਗੇ ਵੀ ਹਾਂ ਮੈਂ ਆਪਣੀ ਜ਼ਮੀਨ ਦਿੱਤੀ। ਕਈਆਂ ਤਾਂ ਹੈ ਹੀ ਨਹੀਂ ਜ਼ਮੀਨ, ਉਹੀ ਰੌਲਾ ਪਾਈ ਜਾਂਦੇ ਆ, ਹਾਂ ਅਸੀਂ ਤਿਆਰ ਹਾਂ, ਸਾਨੂੰ ਮਨਜ਼ੂਰ ਹੈ। ਇਹ ਜੁੱਤੀ ਚੱਟ ਮਹਿਕਮਾ ਇਹ ਸਾਰਿਆਂ 'ਚ ਹੀ ਹੁੰਦਾ, ਪਹਿਲਾਂ 'ਚ ਵੀ ਸੀਗਾ, ਇਹਨਾਂ 'ਚ ਵੀ ਹੈਗਾ, ਇਹ ਕੋਈ ਨਵੀਂ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ। ਅੱਛਾ, ਦੂਜੀ ਗੱਲ, ਕੁਝ ਸਵਾਲ ਨੇ, ਇਹ ਸਵਾਲ ਮੇਰੇ ਨਹੀਂ, ਇਹ ਪੰਜਾਬ ਦੇ ਲੋਕਾਂ ਦੇ ਸਵਾਲ ਨੇ, ਤੇ ਮੈਂ ਇਹ ਸਵਾਲ ਜਨਤਾ ਦੇ ਸਨਮੁਖ ਤੇ ਮੈਂ ਸਰਕਾਰ ਦੇ ਸਨਮੁਖ ਰੱਖਣਾ ਚਾਹੁੰਦਾ, ਧਿਆਨ ਦਿਓ। ਪਹਿਲਾ ਸਵਾਲ ਹੈ ਵੀ ਪੰਜਾਬ ਆ ਜਿਹੜਾ ਉਹ 43%, 43% ਸ਼ਹਿਰੀਕਰਨ ਹੋ ਚੁੱਕਿਆ ਉਹਦਾ, 43% ਪੰਜਾਬ ਦਾ ਸ਼ਹਿਰੀਕਰਨ ਹੋ ਚੁੱਕਿਆ ਹੈ, ਜਦੋਂ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਵੱਖ-ਵੱਖ ਸ਼ਹਿਰ ਨੇ ਉਹ 31% ਵੱਖ-ਵੱਖ ਏਰੀਆ ਦਾ ਸ਼ਹਿਰੀਕਰਨ ਹੋਇਆ, ਇਕੱਲੇ ਪੰਜਾਬ ਦਾ 43% ਰਕਬਾ ਦਾ ਜਿਹੜਾ ਉਹ ਸ਼ਹਿਰੀਕਰਨ ਹੋ ਚੁੱਕਿਆ, ਸ਼ਹਿਰਾਂ ਦੇ ਵਿੱਚ ਤਬਦੀਲ ਹੋ ਚੁੱਕਿਆ। ਇੱਕ ਜਾਣੇ ਸ਼ਹਿਰ ਕਈ ਕਈ ਪਿੰਡਾਂ ਨੂੰ ਖਾ ਚੁੱਕਿਆ। ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣਾ 40 ਤੋਂ 50 ਪਿੰਡ ਕਿੰਨੇ ਪਿੰਡ, ਗਿੱਲ, ਦੁੱਗਰੀ, ਚਲੇ ਜਾਓ, ਸਾਰੇ ਪਿੰਡਾਂ ਨੂੰ, ਇਹ 50 ਪਿੰਡਾਂ ਨੂੰ ਵੀ ਖਾ ਗਿਆ, 50 ਪਿੰਡਾਂ ਦੇ ਪਰਿਵਾਰਾਂ ਨੂੰ ਵੀ ਖਾ ਗਿਆ, 50 ਪਿੰਡਾਂ ਦਾ ਉਜਾੜਾ ਵੀ ਕਰਤਾ, 50 ਪਿੰਡਾਂ ਦੀਆਂ ਜ਼ਮੀਨਾਂ ਵੀ ਖਾ ਗਿਆ। ਇਹ ਇਕੱਲੇ ਲੁਧਿਆਣੇ ਦੀ ਮੈਂ ਗੱਲ ਕੀਤੀ, ਮੋਹਾਲੀ ਕਿੰਨੇ ਪਿੰਡ ਖਾ ਗਿਆ, ਬਠਿੰਡਾ ਕਿੰਨੇ ਪਿੰਡ ਖਾ ਗਿਆ, ਪਟਿਆਲਾ ਕਿੰਨੇ ਪਿੰਡ ਖਾ ਗਿਆ, ਜਲੰਧਰ ਕਿੰਨੇ ਪਿੰਡ ਖਾ ਗਿਆ। ਦੇਖੋ ਕਿਵੇਂ ਪਿੰਡਾਂ ਦੇ ਪਿੰਡ ਸ਼ਹਿਰਾਂ ਦੇ ਵਿੱਚ ਤਬਦੀਲ ਕਰਕੇ ਅਰਬਨ ਸਟੇਟਾਂ ਇੱਥੇ ਕਹਿੰਦੇ ਵਸਾਉਣਾ ਹੈ, ਆਬਾਦੀ ਪੰਜਾਬ ਦੀ ਘਟ ਰਹੀ ਹੈ, ਵਸਾਉਣਾ ਪਤਾ ਨਹੀਂ ਕਿਹਨੂੰ ਹੈ। ਅਸਲ ਦੇ ਵਿੱਚ ਜ਼ਮੀਨਾਂ ਪਤਾ ਨਹੀਂ ਲੈ ਕੇ ਕਿਹੜੇ ਵੱਡੇ ਘਰਾਣਿਆਂ ਨੂੰ ਦੇਣਗੇ, ਉਹਨਾਂ ਨੇ ਆ ਕੇ ਇੱਥੇ ਕਬਜ਼ਾ ਹੋ ਜਾਣਾ। ਉਹ ਚਾਹੇ ਇੰਡਸਟਰੀ ਲਾਉਣ, ਚਾਹੇ ਕੋਈ ਹੋਰ ਆਪਣੇ ਵੱਡੇ ਵੱਡੇ ਫਾਰਮ ਬਣਾਉਣ, ਇਹ ਸਕੀਮ ਉਹੀ ਚੱਲ ਰਹੀ ਆ। ਸਮਝਣ ਦੀ ਲੋੜ ਹੈ। ਗੱਲਾਂ ਲੰਮੀਆਂ ਹੋ ਜਾਂਦੀਆਂ ਨੇ, ਲੋਕ ਲੰਮੀ ਗੱਲ ਸੁਣਦੇ ਘੱਟ ਆ, ਤਾਂ ਕਹਿਣਾ ਨੂੰ ਨਾਲ ਨਾਲ ਸਾਂਝਾ ਕਰਦੇ ਜਾਓ, ਗੱਲਾਂ ਕੀਮਤੀ ਆ। ਪਹਿਲਾ ਸਵਾਲ ਤੁਸੀਂ ਕਹਿ ਰਹੇ ਹੋ ਕੱਲ, ਦੂਜਾ ਸਵਾਲ ਹੈ ਮੇਰਾ ਨਹੀਂ, ਲੋਕਾਂ ਦਾ ਸਵਾਲ ਹੈ। ਇਹ ਕਹਿ ਰਹੇ ਨੇ ਕਿ ਜੀ ਕੱਲ ਇਹਨਾਂ ਦਾ ਅਮਨ ਅਰੋੜਾ ਜੀ ਆਇਆ, ਪਹਿਲਾਂ ਮੁੰਡੀਆਂ ਜੀ ਆਏ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹਨਾਂ ਨੂੰ ਆਪਣੇ ਝੂਠ ਨੂੰ ਸੱਚ ਸਾਬਤ ਕਰਨ ਲਈ ਦਿਨ ਦੇ ਵਿੱਚ ਦੋ ਦੋ ਮੰਤਰੀ ਲਿਆਉਣੇ ਪੈਂਦੇ ਆ ਪ੍ਰੈਸ ਕਾਨਫਰੰਸਾਂ ਕਰਨ ਦੇ ਲਈ। ਪਹਿਲਾਂ ਮੁੰਡੀਆਂ ਬੋਲਿਆ ਸਵੇਰੇ, ਫਿਰ ਕੱਲ ਬੋਲਿਆ ਉਸ ਤੋਂ ਬਾਅਦ ਅਮਨ ਅਰੋੜਾ। ਅਮਨ ਅਰੋੜਾ ਕੀ ਕਹਿ ਰਿਹਾ ਵੀ ਅਕਾਲੀਆਂ ਨੇ land pooling ਨੀਤੀ ਜਿਹੜੀ ਲਿਆਂਦੀ ਸੀਗੀ ਉਹ ਗਲਤ ਸੀ, ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਉਹ ਕੀਤਾ, ਇਹਨਾਂ ਨੇ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ। ਭਾਈ ਸਾਹਿਬ ਅਰੋੜਾ ਜੀ, ਜੇ ਅਕਾਲੀ ਦਲ ਦੀ land pooling ਨੀਤੀ ਗਲਤ ਸੀ, ਤੁਹਾਡੀ ਨੀਤੀ ਕਿਵੇਂ ਸਹੀ ਹੋ ਗਈ? ਜੇ ਤਾਂ ਇਹ ਕਹੋ ਵੀ ਅਸੀਂ ਸਹੀ ਹਾਂ, ਉਹ ਵੀ ਸਹੀ ਸੀ, ਜਾਂ ਇਹ ਕਹੋ ਉਹ ਗਲਤ ਸੀ, ਅਸੀਂ ਵੀ ਗਲਤ ਹਾਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ। ਜੇ ਉਹਨਾਂ ਨੇ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ, ਕਿਸੇ ਕਲੋਨੀ ਦਾ ਕੋਈ ਅੰਕੜਾ ਦਿੱਤਾ ਗਿਆ ਵੀ ਇੰਨੀਆਂ ਕਲੋਨੀਆਂ ਗੈਰ ਕਾਨੂੰਨੀ ਸੀ? ਕੋਈ ਪਰਚਾ ਦਰਜ ਹੋਇਆ? ਕੋਈ ਸਿੰਗਲ FIR 3.5 ਸਾਲਾਂ 'ਚ ਕੱਢ ਕੇ ਦਿਖਾਓ ਵੀ ਅਸੀਂ ਗੈਰ ਕਾਨੂੰਨੀ ਕਲੋਨੀਆਂ ਦੇ ਖਿਲਾਫ ਆਹ ਪਰਚਾ ਦਿੱਤਾ ਹੈ, ਜੇ ਉਹਨਾਂ ਨੇ ਗਲਤ ਕੱਟੀਆਂ ਸੀ। ਇੱਕ ਗੱਲ ਤੇ ਖੜ ਜਾਓ, ਜਾਂ ਤੁਸੀਂ ਕਹੋ ਉਹ ਸਹੀ ਸੀ, ਅਸੀਂ ਵੀ ਸਹੀ ਹਾਂ, ਜਾਂ ਤੁਸੀਂ ਕਹੋ ਉਹ ਗਲਤ ਸੀ, ਅਸੀਂ ਵੀ ਗਲਤ ਹਾਂ। ਤੁਸੀਂ ਕਹਿੰਦੇ ਸਾਡੀ ਨੀਤੀ ਸਹੀ ਹੈ, ਉਹ ਗਲਤ ਸੀ। ਉਹ ਗਲਤ ਇਸ ਕਰਕੇ ਸੀ, ਉਹਨਾਂ ਨੇ ਆਪਣੇ ਬਿਲਡਰਾਂ ਨੂੰ, ਆਪਣੇ ਨਜ਼ਦੀਕੀਆਂ ਨੂੰ ਫਾਇਦੇ ਦਿੱਤੇ। ਫਿਰ ਜਿਹਨੂੰ ਫਾਇਦੇ ਦਿੱਤੇ, ਪਰਚਾ ਕਿਉਂ ਨਹੀਂ ਦਿੱਤਾ? ਅੰਦਰ ਕਿਉਂ ਨਹੀਂ ਕੀਤੇ? ਜੇ ਕਾਲੋਨੀਆਂ ਗਵਰਨਮੈਂਟ ਅਪਰੂਵਡ ਨਹੀਂ ਹੈਗੀਆਂ, ਗੈਰ ਕਾਨੂੰਨੀ ਹੈ, ਫਿਰ ਅੰਦਰ ਕਿਉਂ ਨਹੀਂ ਦਿੱਤੇ? ਸੋ ਇਹ ਜਿਹੜੇ ਸਵਾਲ ਨੇ ਲੋਕਾਂ ਦੇ ਨੇ, ਮੇਰੇ ਨਹੀਂ। ਸੋ ਇਹਨਾਂ ਦੇ ਕੱਲ ਮੈਂ ਦੇਖ ਰਿਹਾ ਸੀਗਾ, ਅਮਨ ਅਰੋੜੇ ਦੇ ਮੂੰਹ ਤੋਂ ਮੱਖੀ ਨਹੀਂ ਸੀ ਉੱਡ ਰਹੀ, ਜ਼ਬਾਨ ਥਥਲਾ ਰਹੀ ਸੀਗੀ, ਗੱਲ ਨਹੀਂ ਸੀ ਉੱਡ ਰਹੀ ਵੀ ਕੀ ਕਵਾਂ, ਕਿਉਂਕਿ ਬੁਰੀ ਤਰ੍ਹਾਂ ਇਹ ਘਿਰ ਚੁੱਕੇ ਹੈ ਇਸ ਮਸਲੇ ਦੇ ਸੰਬੰਧ 'ਚ। ਅਗਲੀ ਗੱਲ, ਅੱਛਾ ਜੀ, ਇੱਕ ਗੱਲ ਹੋਰ ਸੋਚਣ ਵਾਲੀ ਹੈ, ਜਿਹੜੀ land pooling ਪਾਲਿਸੀ ਹੈ, ਇਹ ਅੰਗਰੇਜ਼ੀ ਰਾਜ ਵੇਲੇ ਦਾ ਜਿਹੜਾ 1913 ਦਾ ਇੱਕ ਐਕਟ ਬਣਿਆ ਹੋਇਆ, ਉਹਦੇ ਤਹਿਤ ਇਹ ਜਿਹੜੀ ਉਹਦੇ ਅਧੀਨ ਲਿਆਂਦੀ ਗਈ ਹੈ ਪਾਲਿਸੀ ਹੈ। ਇਹ ਕਿਉਂ ਬਈ, ਇਹਦਾ ਜਵਾਬ ਦੇਣਗੇ। ਅਗਲਾ ਸਵਾਲ ਹੈ, ਇਹ ਕਹਿੰਦੇ ਅਸੀਂ ਜਵਾਬ ਦੇਣ ਨੂੰ ਤਿਆਰ ਹਾਂ। ਭਗਵੰਤ ਕਹਿੰਦਾ ਤੁਸੀਂ ਮੇਰੇ ਲੋਕ ਹੋ, ਤੁਸੀਂ ਮੇਰੇ ਪੰਜਾਬ ਦੇ, ਮੈਂ 3.5 ਕਰੋੜ ਲੋਕਾਂ ਦਾ ਮੈਂ ਨੁਮਾਇੰਦਾ, ਮੈਨੂੰ ਜਵਾਬ ਪੁੱਛੋ। ਜਦੋਂ ਕਿਸਾਨਾਂ ਨੇ ਮੀਟਿੰਗ ਸੱਦੀ ਸੀਗੀ, ਬਾਕੀ ਸਾਰੀਆਂ ਪਾਰਟੀਆਂ ਆ ਗਈਆਂ ਸੀ, ਸਰਕਾਰ ਦਾ ਨੁਮਾਇੰਦਾ ਕਿਉਂ ਨਹੀਂ ਆਇਆ ਭਾਈ ਜਵਾਬ ਦੇਣ? ਹੁਣ ਆ ਜਾਓ, ਸਾਡਾ ਚੈਲੰਜ ਆ, ਆਓ ਕਰੋ ਸਾਬਤ ਕਿਤੇ ਵੀ ਹਾਂ ਤੁਸੀਂ ਗਲਤ ਹੈ ਤੇ ਅਸੀਂ ਸਹੀ ਹਾਂ। ਆ ਜਾਓ, ਨਿੱਤਰੋ ਮੈਦਾਨ 'ਚ, ਲੈ ਲੱਤਾਂ ਜਾਨ ਦਮ ਹੈਗਾ ਤਾਂ ਆ ਜਾਓ, ਭੇਜੋ ਤੁਹਾਡਾ ਕੋਈ ਬੰਦਾ। ਕਿਸਾਨ ਆਗੂ ਆਉਣ ਨੂੰ ਤਿਆਰ ਆ, ਅਸੀਂ ਆਉਣ ਨੂੰ ਤਿਆਰ ਆ, ਆਮ ਲੋਕ ਆਉਣ ਨੂੰ ਤਿਆਰ ਆ। ਤੁਸੀਂ ਇੱਕ ਆਮ ਬੰਦੇ ਦਾ ਜਵਾਬ ਨਹੀਂ ਦੇ ਸਕਦੇ। ਸਾਡੇ ਆਮ ਕਿਸਾਨਾਂ ਨੇ ਮੋਦੀ ਦੇ ਵੱਡੇ ਵੱਡੇ ਦਿਮਾਗਾਂ ਨੂੰ ਪੜ੍ਹਨੇ ਪਾਤਾ ਸੀ, ਉਹਨਾਂ ਦੇ ਗੋਦੀ ਮੀਡੀਆ ਨੂੰ ਪੜ੍ਹਨੇ ਪਾਤਾ ਸੀ। ਜਦੋਂ ਉੱਥੇ ਖੇਤੀ ਕਾਨੂੰਨਾਂ ਬਾਰੇ ਪੁੱਛਦੇ ਹੁੰਦੇ ਸੀ, ਉਹ ਵੀ ਐਂ ਕਹਿੰਦੇ ਸੀਗੇ। ਉਹ ਵੀ ਕੋਈ ਦੌਰ ਸੀਗਾ। ਹੁਣ ਤੁਸੀਂ ਕਹਿੰਦੇ ਇਹ ਨੀਤੀ ਬਹੁਤ ਵਧੀਆ ਹੈ, ਐਂ ਹੀ ਉਧਰ ਚੱਲਦਾ ਸੀ ਕੰਮ। ਕਦੇ ਕਹਿੰਦੇ ਸੀ ਜੀ ਬਾਦਲ ਪਹਿਲਾਂ ਬੀਬਾ ਹਰਸਿਮਰਤ ਆਈ ਵੀ ਤਿੰਨੇ ਕਾਲੇ ਕਾਨੂੰਨ ਬੜੇ ਚੰਗੇ ਐ, ਫਿਰ ਸੁਖਬੀਰ ਜੀ ਆ ਗਏ, ਫਿਰ ਗੱਲ ਨਾ ਬਣੀ ਵੱਡੇ ਬਾਦਲ ਲਿਆਂਦੇ, ਇਹ ਤਾਂ ਕਾਨੂੰਨ ਬਹੁਤ ਚੰਗੇ। ਹੁਣ ਐਂ ਹੀ ਲੱਗੇ ਹੋਏ ਆ, ਕਦੇ ਕੋਈ ਮੰਤਰੀ ਆ ਗਿਆ, ਕਦੇ ਕੋਈ ਮੰਤਰੀ ਆ ਗਿਆ, ਕਦੇ ਕੋਈ ਐਮਐਲਏ ਆ ਗਿਆ, ਕਦੇ ਕੋਈ ਹੋਰ ਇਹਨਾਂ ਦਾ ਚੇਲਾ ਆ ਗਿਆ, ਕਦੇ ਮੁੱਖ ਮੰਤਰੀ ਸਾਹਿਬ ਆਪ ਆ ਗਏ। ਸੋ ਇਸ ਵਿੱਚ ਅਗਲਾ ਸਵਾਲ ਜਿਹੜਾ ਆ ਜਾਂਦਾ, ਸਰਕਾਰ ਇਹ ਕਿਉਂ ਨਹੀਂ ਸਾਫ਼ ਕਰਦੀ ਜਿਹੜਾ ਕਿ ਸਾਫ਼ ਤੌਰ ਤੇ ਉਸ ਨੀਤੀ ਦੇ ਵਿੱਚ ਲਿਖਿਆ ਹੋਇਆ, ਪਾਲਿਸੀ 'ਚ ਲਿਖਿਆ ਹੋਇਆ ਵੀ ਸਰਕਾਰ ਜਦੋਂ ਇਹ ਕਲੋਨੀ ਡਿਵੈਲਪ ਕਰਨੀ ਆ, ਅਰਬਨ ਸਟੇਟਾਂ ਡਿਵੈਲਪ ਕਰਨੀਆਂ, ਤਾਂ ਵੱਖ-ਵੱਖ ਥਾਵਾਂ ਦੇ ਹਿਸਾਬ ਦੇ ਨਾਲ 1 ਕਰੋੜ ਤੋਂ 2 ਕਰੋੜ ਰੁਪਈਆ 1 ਏਕੜ ਮਗਰ ਕਿਸਾਨਾਂ ਕੋਲੋਂ ਲਿਆ ਜਾਊਗਾ। ਇਹ ਕਾਹਦੇ ਲਈ ਬਈ ਦੱਸੋ? ਨਾ ਤਾਂ ਤੁਸੀਂ 8 ਏਕੜ ਦੇ 8 ਕਨਾਲਾਂ ਦੇ ਵਿੱਚੋਂ, ਕਿੱਲੇ ਦੇ ਵਿੱਚੋਂ 6 ਕਨਾਲਾਂ ਪੈਲੀ ਲੈ ਗਏ, ਨਾਲੇ ਕਹਿੰਦੇ ਕਰੋੜ ਰੁਪਈਆ ਦਿਓ, 2 ਕਰੋੜ ਰੁਪਈਆ ਤੁਸੀਂ ਦਿਓਗੇ ਜਦੋਂ ਇਹਨੂੰ ਕਲੋਨੀ ਨੂੰ, ਇਹਨੂੰ ਅਰਬਨ ਸਟੇਟ ਨੂੰ ਡਿਵੈਲਪ ਕਰਨਾ ਹੈ। ਇਹਦੇ ਬਾਰੇ ਜਵਾਬ ਸਾਫ਼ ਕਿਉਂ ਨਹੀਂ ਕਰ ਰਹੀ ਸਰਕਾਰ? ਇਹ ਗੱਲ ਸਪਸ਼ਟ ਕਿਉਂ ਨਹੀਂ ਕਰ ਰਹੀ? ਅਗਲੀ ਗੱਲ, ਅੱਛਾ ਜੀ, ਸਰਕਾਰ ਨੇ ਜਿਹੜਾ ਇਹ land pooling ਨੀਤੀ ਲੈ ਕੇ ਆਏ ਹੈ, ਹੁਣ ਤਾਂ ਕਹਿ ਰਹੇ ਆ ਦੱਸੋ ਜੀ ਆ ਕੇ ਸਾਨੂੰ, ਇਹ ਤੇ ਲੋਕਾਂ ਦੇ ਪਹਿਲਾਂ ਇਤਰਾਜ਼ ਕਿਉਂ ਨਹੀਂ ਮੰਗੇ ਭਾਈ? ਪਹਿਲਾਂ ਲੋਕਾਂ ਕੋਲੇ ਤੁਸੀਂ ਕਿਉਂ ਨਹੀਂ ਗਏ ਭਾਈ ਅਸੀਂ land pooling ਨੀਤੀ ਲੈ ਕੇ ਆਏ, ਲੋਕਾਂ ਨੂੰ ਕੋਈ ਇਤਰਾਜ਼ ਤਾਂ ਨਹੀਂ, ਆਹ ਆਹ ਇਹਦੀਆਂ ਖੂਬੀਆਂ ਨੇ, ਦੱਸ ਦਿੰਦੇ ਪਹਿਲਾਂ। ਅੱਜ ਲੋਕ ਗ੍ਰਾਮ ਸਭਾਵਾਂ ਦੇ ਮਤੇ ਪਾਉਣ ਲੱਗੇ ਨੇ ਤੁਹਾਡੇ ਖਿਲਾਫ, ਲੋਕ ਉੱਠ ਖੜੇ ਹੋਏ ਨੇ, ਤੁਸੀਂ ਪਹਿਲਾਂ ਇਤਰਾਜ਼ ਕਿਉਂ ਨਹੀਂ ਮੰਗਿਆ ਇਸ ਗੱਲ ਤੇ? ਥੋਪਤੀ ਆਪਣੀ ਨੀਤੀ ਲਿਆ ਕੇ। ਕਾਰਨ ਕੀ? ਕਿ ਤੁਸੀਂ ਇਹ ਸਾਰਾ ਲੁੱਟਣਾ ਹੈ। ਇਹ ਲੁਟੇਰਾ ਪਾਰਟੀਆਂ ਹੈ, ਲੁਟੇਰਾ ਪਾਰਟੀ ਹੈ ਇਹ ਲੂਟਿੰਗ, ਇਹ ਕਹਿੰਦੇ land pooling ਨਹੀਂ, ਲੈਂਡ ਲੂਟਿੰਗ। ਇਹ ਲੈਂਡ ਲੂਟਿੰਗ ਤੁਹਾਡੀ ਨੀਤੀ ਲੈ ਕੇ ਆ, ਤੁਹਾਡੀ ਧਰਤੀ ਕਿਵੇਂ ਲੁੱਟਣੀ ਆ। ਇਹ ਲੈਂਡ ਜਿਹੜੀ ਲੂਟਿੰਗ ਪਾਰਟੀ ਆ, ਲੈਂਡ ਲੂਟਿੰਗ ਪਾਲਿਸੀ ਲੈ ਕੇ ਆਈ ਆ। ਸੋ ਇਸ ਕਰਕੇ ਸਮਝਣ ਦੀ ਲੋੜ ਆ। ਅੱਛਾ, ਅੱਗੇ ਆ ਜਾਓ। ਕੀ ਜਿਹੜੀ land pooling ਪਾਲਿਸੀ ਆ, ਇਹ ਆਮ ਆਦਮੀ ਪਾਰਟੀ ਦੀ ਕਿਸੇ ਗਰੰਟੀ 'ਚ ਸ਼ਾਮਲ ਸੀਗੀ? ਜਿਵੇਂ ਇਹਨਾਂ ਨੇ ਗਰੰਟੀਆਂ ਦਿੱਤੀਆਂ ਪਹਿਲਾਂ, ਬਿਜਲੀ ਮੁਫਤ, ਸਿੱਖਿਆ ਮੁਫਤ, ਸਿਹਤ ਸਹੂਲਤਾਂ ਮੁਫਤ, ਨਸ਼ਾ ਮੁਕਤ ਪੰਜਾਬ, ਘਰ ਘਰ ਨੌਕਰੀ, ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ, ਰਿਸ਼ਵਤਖੋਰੀ ਬੰਦ, ਇਹਨਾਂ ਦੀਆਂ ਨੀਤੀਆਂ ਸੀ, ਇਹ ਪੂਰੀਆਂ ਹੋ ਗਈਆਂ? ਜੇ ਇਹਨਾਂ ਦੀਆਂ ਗਰੰਟੀਆਂ ਸੀਗੀਆਂ, ਇਹ ਜਿਹਨਾਂ ਨੇ ਗਰੰਟੀਆਂ ਪਹਿਲਾਂ ਦਿੱਤੀਆਂ ਸੀਗੀਆਂ ਵੀ ਆਹ ਸਾਡੀਆਂ ਗਰੰਟੀਆਂ ਨੇ, ਕੀ ਉਹਨਾਂ ਗਰੰਟੀਆਂ ਦੇ ਵਿੱਚ land pooling ਨੀਤੀ ਵੀ ਸੀਗੀ?
ਕੀ ਇਹ ਪਹਿਲਾਂ ਵਾਲੀਆਂ ਗਰੰਟੀਆਂ ਜਿਹੜੀਆਂ ਦਿੱਤੀਆਂ ਇਹਨਾਂ ਨੇ, ਉਹ ਪੂਰੀਆਂ ਹੋ ਗਈਆਂ? ਪੰਜਾਬ ਦੇ ਲੋਕੋ, ਸੁੱਖ ਦਾ ਸਾਹ ਲੈਂਦੇ ਹੋ? ਮਰਨੋਂ ਹਟ ਗਏ ਜਵਾਕ ਤੁਹਾਡੇ ਚਿੱਟਿਆਂ ਨਾਲ? ਘਰ ਘਰ ਨੌਕਰੀਆਂ ਮਿਲ ਗਈਆਂ? ਹਜ਼ਾਰ ਹਜ਼ਾਰ ਬੀਬੀਆਂ ਨੂੰ ਆ ਗਿਆ? ਰਿਸ਼ਵਤ ਬੰਦ ਹੋ ਗਈ? ਮਜ਼ਦੂਰ ਸਾਡੇ ਸੌਖੇ ਹੋ ਗਏ? ਮਿਲ ਗਿਆ ਸਾਰਾ ਘਰ-ਬਾਰ ਮਿਲ ਗਏ ਮਜ਼ਦੂਰਾਂ ਨੂੰ, ਪਲਾਟ ਮਿਲ ਗਏ? ਅਗਲੀ ਗੱਲ, ਸੋ ਜਿਹੜੀ ਸਰਕਾਰ ਹਰ ਤਿਮਾਹੀ, ਹਰ 3 ਮਹੀਨਿਆਂ ਬਾਅਦ, ਆ ਪਿੱਛੇ ਜੇ ਹੁਣ 8500 ਕਰੋੜ ਦਾ, 8500 ਕਰੋੜ ਦਾ ਕਰਜ਼ਾ ਚੱਕ ਕੇ ਤਨਖਾਹਾਂ ਦਿੰਦੀ ਆ। 2-2, 3-3 ਮਹੀਨੇ ਹੋ ਗਏ ਤਨਖਾਹਾਂ ਦੇਣ ਨੂੰ ਪੈਸੇ ਨਹੀਂ, ਤੇ ਸਤੌਜਲਾ ਮਹਾਰਾਜ ਗੱਪ ਛੱਡੀ ਜਾਂਦਾ ਹੈ, ਖਜ਼ਾਨਾ ਭਰਿਆ ਪਿਆ, ਖਜ਼ਾਨਾ ਭਰਿਆ ਪਿਆ, ਚੱਕੀ ਤੁਰੇ ਆਉਂਦੇ ਕਰਜ਼ਾ, ਚੱਕੀ ਤੁਰੇ ਆਉਂਦੇ ਆ। ਕਰਜ਼ਾ ਚੱਕ ਕੇ ਜਿਹੜੀ ਸਰਕਾਰ ਆਪਣੇ ਤਨਖਾਹਾਂ ਦੇ ਰਹੀ ਆ ਮੁਲਾਜ਼ਮਾਂ ਨੂੰ, ਉਹ ਸਰਕਾਰ ਜਿਵੇਂ ਇਹ ਕਹਿੰਦੇ ਆ ਕਿ 1 ਲੱਖ ਰੁਪਈਆ 1 ਏਕੜ ਦਾ 1 ਸਾਲ ਦਾ ਅਸੀਂ ਦੇਵਾਂਗੇ, ਤਾਂ 65,000 ਏਕੜ ਦੇ ਹਿਸਾਬ ਨਾਲ 650 ਕਰੋੜ ਰੁਪਈਆ ਬਣ ਗਿਆ। 650 ਕਰੋੜ ਰੁਪਈਆ ਉਹ ਸਰਕਾਰ ਜਿਹੜੀ ਕਰਜ਼ੇ ਚੱਕ ਕੇ ਤਨਖਾਹਾਂ ਦਿੰਦੀ, ਉਹ ਕਿੱਥੋਂ ਦੇਊਗੀ? ਜਿਹਦੇ ਕੋਲ ਨਾ ਹਸਪਤਾਲਾਂ ਨੂੰ ਪੈਸੇ ਨੇ, ਨਾ ਕਾਲਜਾਂ ਨੂੰ ਪੈਸੇ ਨੇ, ਨਾ ਯੂਨੀਵਰਸਿਟੀਆਂ ਨੂੰ ਪੈਸੇ ਨੇ, ਨਾ ਪੰਚਾਇਤਾਂ ਨੂੰ ਗ੍ਰਾਂਟਾਂ ਦੇਣ ਨੂੰ ਪੈਸੇ ਨੇ, ਨਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਪਾਉਣ ਨੂੰ ਪੈਸੇ ਨੇ। ਜਿਹੜੀ ਸਰਕਾਰ ਨੇ ਕਰਜ਼ੇ ਚੱਕ ਕੇ ਪੰਜਾਬ ਸਿਰ ਬੋਝ ਪਾਈ ਜਾਂਦੀ ਹੈ, ਲੋਕਾਂ ਸਿਰ ਬੋਝ ਪਾਈ ਜਾਂਦੀ ਹੈ, ਉਹ 650 ਕਰੋੜ ਰੁਪਈਆ ਕਿੱਥੋਂ ਦੇਊਗੀ? ਇਹਦਾ ਜਵਾਬ। ਅਗਲੀ ਗੱਲ ਆ ਜਾਂਦੀ ਹੈ। ਹਾਂਜੀ, ਜਿਹੜੇ ਇਹ ਕਹਿ ਰਹੇ ਆ ਕਿ ਸਾਨੂੰ ਫਲਾਨਾ ਬੰਦਾ ਆ ਕੇ ਕਹਿ ਗਿਆ, ਇੰਨੇ ਬੰਦੇ ਆਏ, ਸਾਡੇ ਨਾਲ ਸਹਿਮਤ ਆ, ਇਹਨਾਂ ਦਾ ਮੁੰਡੀਆਂ ਕਹੀ ਜਾਂਦਾ ਸੀਗਾ ਮੰਤਰੀ ਕਿ ਲੋਕ ਬਹੁਤ ਸਹਿਮਤ ਆ ਜੀ, ਸਾਡੇ ਤੇ ਭਰੋਸਾ ਦਿਖਾ ਰਹੇ ਆ, ਸਾਨੂੰ ਆ ਕੇ ਕਹਿ ਰਹੇ ਆ ਤੁਸੀਂ ਤਾਂ ਬਹੁਤ ਵਧੀਆ ਸਾਡੇ ਲਈ, ਲੋਕਾਂ ਲਈ ਨੀਤੀ ਲੈ ਕੇ ਆਏ ਹੋ, ਅਸੀਂ ਤੁਹਾਡੇ ਨਾਲ ਆ। ਉਹ ਕਿਹੜੇ ਲੋਕ ਆ ਭਾਈ? ਕੋਈ ਉਹਨਾਂ ਦਾ ਜਨਤਕ ਕਰੋਗੇ? ਕਿਹੜੇ ਕਿਹੜੇ ਬੰਦੇ ਆਏ, ਕਿਹੜੇ ਕਿਹੜੇ ਪਿੰਡ ਆਏ, ਕਿੰਨੀ ਜ਼ਮੀਨ ਤੁਹਾਡੇ ਲਈ ਕਹਿ ਕੇ ਗਏ ਆ ਵੀ ਹਾਂ ਆਹ ਬੰਦੇ ਸਾਡੇ ਕੋਲ ਆ ਕੇ ਕਹਿ ਗਏ। ਕੋਈ ਠੀਕ ਆ, ਤੁਹਾਡਾ ਕੋਈ ਚੇਲਾ ਚਮਚਾ ਕਹਿ ਗਿਆ ਹੋਣਾ ਕੋਈ ਆ ਕੇ ਗੱਲ, ਉਹ ਇਹਨਾਂ ਲੋਕਾਂ ਨੂੰ ਅਕਲ ਬਾਅਦ ਚ ਆਉਂਦੀ ਹੈ। ਇਹ ਐਵੇਂ ਨਹੀਂ ਪੱਗਾਂ ਸਿਰ ਫਸਾ ਕੇ ਤੁਹਾਡੇ ਮੂਹਰੇ ਉੱਥੇ ਤੋਂ ਭਗਵੰਤ ਬੋਲਦਾ, ਚੁਟਕਲੇ ਮਾਰਦਾ ਨਾ, ਤਾਂ ਕਹਾਣੀਆਂ ਸੁਣਾਉਂਦਾ, ਥੱਲੇ ਬੈਠੇ ਤਾੜੀਆਂ ਜਿਹੜੇ ਮਾਰਦੇ ਆ, ਉਹ ਇਹੀ ਲੋਕ ਨੇ ਜਿਨ੍ਹਾਂ ਦੇ ਅੰਦਰ ਦਿਮਾਗ ਦੇ ਵਿੱਚ ਇਹਨਾਂ ਨੇ ਤੂੜਾ ਭਰਤਾ, ਗੋਬਰ ਗੋਹਾ ਭਰਤਾ। ਸਿਰਫ ਉਹਨਾਂ ਨੂੰ ਬੌਕਰ ਤੋਂ ਬਿਨਾਂ, ਇਹਨਾਂ ਦੀਆਂ ਚੱਪਲਾਂ ਚੱਟਣ ਤੋਂ ਬਿਨਾਂ ਦੇਖਦੇ ਨਹੀਂ ਵੀ ਪੰਜਾਬ ਨੂੰ ਕਿਵੇਂ ਬਰਬਾਦ ਕਰ ਰਹੇ ਆ। ਐਵੇਂ ਨਹੀਂ ਲੈ ਕੇ ਇੱਥੋਂ ਬਣ ਕੇ ਕੰਡਕਟਰ ਕੇਜਰੀਵਾਲ ਦਾ ਬਹਿ ਜਾਂਦਾ ਨਾਲ ਤੇ ਜਹਾਜ਼ ਚੱਕਦਾ ਗੁਜਰਾਤ ਫਿਰਦਾ। ਗੁਜਰਾਤ ਕਿਸਾਨ ਦਾ ਮੌਤ ਹੋਈ ਪੁਲਿਸ ਦੀਆਂ ਡਾਂਗਾਂ ਨਾਲ, ਉੱਥੇ ਬੋਲੀ ਜਾਂਦੇ ਆ ਕਿਸਾਨ ਕੁੱਟ ਕੇ ਮਾਰਤਾ, ਤੇ ਤੂੰ ਕੀ ਕੀਤਾ? ਕਿਸਾਨਾਂ ਨੂੰ ਸਾਡੇ ਨੂੰ ਕੁੱਟਿਆ ਉੱਥੇ ਆਪਣੇ ਸ਼ੰਭੂ ਤੇ ਖਨੌਰੀ ਤੇ ਟਰਾਲੀਆਂ ਚੋਰੀ ਕਰਕੇ ਲੈ ਗਏ ਤੇਰੇ ਐਮਐਲਏ, ਤੇਰੇ ਐਮਐਲਏ ਦੇ ਬੰਦੇ ਚੱਕ ਕੇ ਸਮਾਨ ਤੇਰਾ ਲੈ ਗਏ ਸਾਰਾ ਉੱਥੋਂ। ਜਿੰਨੇ ਸਾਡੇ ਵਿਚਾਰੇ ਮਾਤੜਾਂ ਦੇ ਕੋਈ ਫਰਿੱਜ ਸੀ, ਕੋਈ ਕੂਲਰ ਸੀ, ਕੋਈ ਪੱਖਾ ਸੀ, ਕੋਈ ਭਾਂਡੇ ਸੀ, ਕੋਈ ਟੀਂਡੇ, ਸਾਰਾ ਕੁਝ ਚੱਕ ਕੇ ਲੈ ਗਏ ਤੇਰੇ ਬੰਦੇ। ਤੁਸੀਂ ਕੀ ਕੀਤਾ? ਜ਼ਬਰਦਸਤੀ ਮੋਰਚਾ ਚੁਕਾਇਆ ਗਿਆ ਉੱਥੋਂ। ਅੱਜ ਤੂੰ 164, 65, 164 ਤੋਂ ਵਧਾ ਲਏ ਇਹਨਾਂ ਨੇ, 174 ਪਿੰਡਾਂ ਦੇ ਨੇੜੇ ਹੋ ਗਏ। 174 ਪਿੰਡਾਂ ਨੂੰ ਉਜਾੜ ਰਿਹਾ, 174 ਪਿੰਡਾਂ ਦੇ ਵਿੱਚ ਹਜ਼ਾਰਾਂ ਪਰਿਵਾਰ ਉਜਾੜ ਰਿਹਾ।
ਸੱਭਿਅਤਾ ਖਤਮ ਕਰ ਰਿਹਾ ਹੈ, ਇੰਨੀ ਤਕੜੀ ਉਪਜਾਊ ਧਰਤੀ ਤੂੰ ਰੋਕ ਲੈ ਰਿਹਾ, ਕਿਹਦੀ ਖਾਤਰ ਰੋਕ ਰਿਹਾ? ਤੂੰ ਕਿੱਡਾ ਵੱਡਾ ਨੁਕਸਾਨ ਕਰ ਰਿਹਾ ਪੰਜਾਬ ਦਾ, ਇਹ ਨਹੀਂ ਤੈਨੂੰ ਚੇਤੇ ਆਇਆ। ਜਿਉਂ ਚੱਕਿਆ ਉੱਥੇ ਜਹਾਜ਼ ਪੰਜਾਬ ਦਾ, ਹੈਲੀਕਾਪਟਰ, ਤੇਲ ਚੋਂ ਤੇਲ ਪੈਂਦਾ ਪੰਜਾਬ ਦੇ ਖਜ਼ਾਨੇ 'ਚੋਂ, ਲੋਕਾਂ ਦੇ ਟੈਕਸ ਦਾ ਪੈਸਾ ਖਜ਼ਾਨੇ ਵਾਲਾ ਉਹ ਲੁਟਾਈ ਜਾਂਦਾ, ਮੀਂਹ ਪਾਣੀ ਨੂੰ ਵਹਾਈ ਜਾਂਦੇ ਆ ਪੈਸੇ ਨੂੰ, ਉੱਥੇ ਭੱਜਿਆ ਫਿਰਦਾ, ਇੱਥੇ ਇਹਨੂੰ ਦਿਖਦਾ ਹੀ ਨਹੀਂ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਮਗਰੋਂ ਜਿੰਨਾ ਵੀ ਤੁਸੀਂ ਪਛਤਾਈ ਜਾਓ ਫਿਰ ਕੋਈ ਪੱਲੇ ਨਹੀਂ ਪੈਣੀਆਂ ਗੱਲਾਂ, ਅਸੀਂ ਬਹੁਤ ਵੱਡਾ ਨੁਕਸਾਨ ਕਰਾ ਲਾਂਗੇ। ਡਟ ਕੇ ਇਹਦਾ ਵਿਰੋਧ ਕਰੋ, ਤੇਲ ਲਾ ਲਓ ਡਾਂਗਾਂ ਨੂੰ, ਕਮਰ ਕਸੇ ਕੱਸ ਲਓ, ਝੰਡਿਆਂ ਡੰਡੇ ਪਾ ਲਓ, ਡੰਡਿਆਂ ਝੰਡੇ ਪਾ ਲਓ, ਤਿਆਰ ਹੋ ਕੇ, ਕਰੜੇ ਹੋ ਕੇ, ਜਿੰਨੀਆਂ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਸਾਰੀਆਂ ਤਕੜੀਆਂ ਹੋ ਜਾਓ, ਇਕੱਠੇ ਹੋ ਜਾਓ। ਜਥੇਬੰਦੀਆਂ ਨੂੰ ਅਪੀਲ ਕਰਦਾ, ਲੱਖ ਵਖਰੇਵੇਂ ਹੋਣਗੇ, ਇਹਦੇ ਘੱਟੋ ਘੱਟ ਤਾਲਮੇਲਵੇਂ ਰੂਪ 'ਚ ਇਕੱਠੇ ਹੋ ਕੇ ਲੜਨ ਦੀ ਲੋੜ ਆ, ਕਿਉਂਕਿ ਲੜਾਈ ਸਭ ਦੀ ਸਾਂਝੀ ਹੈ, ਲੜਾਈ ਵੱਡੀ ਹੈ, ਇਕੱਲੇ ਇਕੱਲੇ ਹੋ ਕੇ ਜੁੱਤੀਆਂ ਖਾਓਗੇ। ਸੰਘਰਸ਼ ਲਈ ਤਿਆਰ ਰਹੋ, ਸਾਰਾ ਪੰਜਾਬ ਉੱਠਿਓ। ਜਿਵੇਂ ਆਪਾਂ ਦਿੱਲੀ ਦੇ ਬਰੂਹਾਂ ਤੇ ਗਏ ਸੀ ਨਾ, ਪੂਰਾ ਪੰਜਾਬ ਉੱਠ ਕੇ ਬੱਚਾ ਬੱਚਾ ਝੋਕਤਾ ਸੀ, ਸਾਡੇ ਬਜ਼ੁਰਗ, ਸਾਡੇ ਮਾਵਾਂ ਸਾਡੀਆਂ, ਸਾਡੇ ਨੌਜਵਾਨ, ਸਾਡੇ ਬੱਚੇ, ਕੱਲਾ ਕੱਲਾ ਆਪਾਂ ਦਿੱਲੀ ਗਏ ਸੀ। ਐਂ ਕੱਲੇ ਕੱਲੇ ਨੂੰ ਬਾਈ ਜਾਣਾ ਪੈਣਾ, ਐਂ ਝੁਕਣਾ ਪੈਣਾ। ਇਹ ਮਸਲਾ ਇੱਕ ਜ਼ਿਲ੍ਹੇ ਦਾ ਨਹੀਂ, ਇੱਕ ਪਿੰਡ ਦਾ ਨਹੀਂ। ਇਹ ਇੱਥੇ ਨਹੀਂ ਗੱਲ ਰੁਕਣੀ ਵੀ 65,000 ਏਕੜ ਤੁਹਾਡਾ ਰੋਕ ਲਿਆ, ਇੱਥੇ ਨਹੀਂ ਗੱਲ ਰੁਕਣੀ। ਇਹ ਤੁਹਾਡਾ ਆਉਣ ਵਾਲੇ ਸਮੇਂ 'ਚ ਲੱਖਾਂ ਏਕੜ ਜ਼ਮੀਨ, ਤੁਹਾਡੀ ਤਾਂ ਪਹਿਲੇ 50,000 ਕਿੱਲਾ ਸੜਕਾਂ ਰੋਕੀ ਭਾਰਤਮਾਲਾ 'ਚ, ਕੋਈ ਰੇਲ ਦੀਆਂ ਲੀਹਾਂ 'ਚ ਰੁਕਣ ਜਾ ਰਹੀ ਹੈ, ਕੁਛ ਇਹ ਕਹਿੰਦੇ ਮੈਟਰੋ ਚਲਾਉਣੀ ਹੈ ਅੰਮ੍ਰਿਤਸਰ ਤੋਂ ਦਿੱਲੀ ਨੂੰ, ਹਜ਼ਾਰਾਂ ਏਕੜ ਉਹ 'ਚ ਰੋਕ ਲੈਣਗੇ। ਸਾਡੇ ਪੱਲੇ ਕੀ ਰਹਿ ਜਾਊਗਾ? ਛੱਤ ਦੇ ਉੱਤੇ ਕਣਕ ਬੀਜਿਆ ਕਰੋਗੇ, ਗਮਲਿਆਂ 'ਚ ਬੀਜਿਆ ਕਰੋਗੇ? ਮੱਕੀਆਂ ਕਿੱਥੇ ਬੀਜਿਆ ਕਰੋਗੇ? ਮੂੰਗੀਆਂ ਸਰਮਾਂ ਕਿੱਥੇ ਬੀਜਿਆ ਕਰੋਗੇ? ਸੋ ਇਹ ਇਸ ਕਰਕੇ ਇਹ ਸਾਰਿਆਂ ਤੇ ਆਉਣੀ ਆ ਅੱਗੇ। ਇਹ ਇੱਕ ਨਾ ਸਮਝੋ ਵੀ ਅਸੀਂ ਬਚ ਜਾਂਗੇ। ਸੋ ਮੇਰਾ ਇਸ ਕਰਕੇ ਤੁਹਾਨੂੰ ਫਿਰ ਬੇਨਤੀ ਆ ਕਿ ਇਹ ਮਸਲੇ ਦੇ ਉੱਤੇ ਆਉਣ ਵਾਲੇ ਦਿਨਾਂ ਸੰਘਰਸ਼ ਨੇ ਤੇਜ਼ ਹੋਣਾ, ਤਿੱਖਾ ਹੋਣਾ, ਤਕੜੇ ਰਹੋ। ਬਹੁਤ ਡਰਾਵੇ, ਬਹੁਤ ਬਹਿਕਾਵੇ, ਬਹੁਤ ਲਾਲਚ, ਬਹੁਤ ਕੋਸ਼ਿਸ਼ਾਂ ਕਰਨਗੇ, ਹਰ ਤਰ੍ਹਾਂ ਦਾ ਹਰ ਹਰਬਾ ਵਰਤਣਾ ਇਹਨਾਂ ਬੰਦਿਆਂ ਨੇ। ਕਿਉਂ? ਉਹਨਾਂ ਨੂੰ ਪਤਾ ਹੈ ਵੀ ਇੱਥੋਂ ਸਾਡੇ ਕੋਲ ਸਾਲ ਸਵਾ ਸਾਲ ਰਹਿ ਗਿਆ, ਜਿਹੜਾ 50-60 ਹਜ਼ਾਰ ਕਰੋੜ ਰੁਪਈਆ ਇਕੱਠਾ ਹੁੰਦਾ, ਇਕੱਠਾ ਕਰਕੇ ਇੱਕ ਵਾਰੀ ਬਿਹਾਰ ਦੀਆਂ ਚੋਣਾਂ ਤੇ ਲਾਓ, ਦੂਜੇ ਸੂਬਿਆਂ ਦੀਆਂ, ਗੁਜਰਾਤ ਦੀਆਂ ਚੋਣਾਂ ਤੇ ਲਾਓ, ਹੋਰ ਸੂਬਿਆਂ ਚੋਣਾਂ ਆ ਰਹੀਆਂ, ਯੂਪੀ ਚੋਣਾਂ ਆ ਰਹੀਆਂ, ਉਹਨਾਂ ਚੋਣਾਂ ਤੇ ਲਾਓ। ਪੰਜਾਬ 'ਚ ਤਾਂ ਕੋਈ ਵੱਟਿਆ ਨਹੀਂ ਲੈਣਾ, ਲੋਕਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਸਿਰਫ ਹੁਣ ਪੈਸਾ ਲੁੱਟ ਰਹੇ ਆ, ਉਹਦੀਆਂ ਸਕੀਮਾਂ ਘੜ ਰਹੇ ਆ। ਤਿਆਰ ਰਹੋ ਪੰਜਾਬ ਦੇ ਲੋਕੋ, ਨਹੀਂ ਮੁੜ ਕੇ ਲੁੱਟੇ ਜਾਓਗੇ ਬਾਈ, ਤੇ ਮੁੜ ਕੇ ਬਹੁਤ ਵੱਡੀ ਗਲਤੀ ਨਾ ਕਰ ਲਿਓ, ਪਛਤਾਓਗੇ। ਸੋ ਮੈਂ ਫਿਰ ਅਖੀਰ ਤੇ ਬੇਨਤੀ ਕਰਦਾ ਮੇਰਾ ਵੀਰ, ਇਹਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ, ਕਿਉਂਕਿ ਰੇਂਜਾਂ ਰੂੰਜਾਂ ਇਹ ਮਾਰੀ ਬੈਠੇ ਆ, ਪੇਜ ਘਟਾਈ ਬੈਠੇ ਆ, ਰੀਚਾਂ ਰੂਚਾਂ ਪੇਜਾਂ ਦੀਆਂ। ਇਹੋ ਜਿਹੀ ਗੱਲ ਨਹੀਂ ਇਹ ਜਾਣ ਦਿੰਦੇ ਕਦੇ ਵੀ ਜਿਹੜੀ ਸਰਕਾਰ ਦੇ। ਤੁਹਾਨੂੰ ਪਤਾ ਹੀ ਹੈ ਵੀ ਮੀਡੀਆ ਦਾ ਨਾ ਕਿੰਨਾ ਗਲ ਘੁੱਟਿਆ ਹੋਇਆ, ਚੈਨਲਾਂ ਕਿਵੇਂ ਇਹਨਾਂ ਨੇ ਦੱਬੇ ਹੋਏ ਆ, ਕਿਵੇਂ ਖਰੀਦੇ ਹੋਏ ਆ। ਕੋਈ ਵੀ ਚੈਨਲ ਇੱਕ ਦੋ ਪੱਤਰਕਾਰ ਇੱਕ ਚੈਨਲ ਨੂੰ ਛੱਡ ਕੇ ਕੋਈ ਗੱਲ ਕਰ ਰਿਹਾ? ਕਿੱਡੀ ਖਤਰਨਾਕ ਨੀਤੀ ਆ ਰਹੀ ਹੈ। ਮੀਡੀਆ ਦਾ ਫਰਜ਼ ਹੁੰਦਾ ਕਿ ਅਸੀਂ ਸੱਚ ਨੂੰ ਲੋਕਾਂ 'ਚ ਲੈ ਕੇ ਜਾਈਏ, ਪਰ ਮੀਡੀਆ ਕੀ ਕਰਦਾ? ਇਹਨਾਂ ਦੇ ਬਿਠਾ ਕੇ ਆ ਚੇਲੇ ਚਮਚੇ ਜਾਂ ਇੱਕ ਅੱਧਾ ਮੰਤਰੀ ਬਿਠਾ ਕੇ ਤੇ ਉੱਥੇ ਬੈਠੇ ਇਹਨਾਂ ਨਾਲ ਗੱਲਾਂ ਕਰਦੇ ਆ। ਉਹ ਪੋਲੇ ਪੋਲੇ ਸਵਾਲ, ਜਿਵੇਂ ਅਕਸ਼ੇ ਕੁਮਾਰ ਮੋਦੀ ਨੂੰ ਪੁੱਛਦਾ ਸੀ, "ਮੋਦੀ ਸਾਹਿਬ, ਤੁਸੀਂ ਅੰਬ ਕੱਟ ਕੇ ਖਾਂਦੇ ਹੋ ਕਿ ਅੰਬ ਚੂਪਦੇ ਹੋ?" ਲੈ, ਇਹ ਸਵਾਲ ਪੁੱਛਣ ਵਾਲੇ ਸੀ? ਉਹ ਗਾਂਹ ਪੱਤਰਕਾਰ ਬਣਾਇਆ ਸੀ ਅਕਸ਼ੇ ਕੁਮਾਰ, ਉਹ ਇਹਨਾਂ ਨੂੰ ਸਵਾਲ ਪੁੱਛ ਰਹੇ ਆ। ਜੇ ਇਹਨਾਂ 'ਚ ਹਿੰਮਤ ਆ ਨਾ, ਜੇ ਹਿੰਮਤ ਆ, ਜਿੱਥੇ ਮਰਜ਼ੀ ਰੱਖੋ ਟਾਈਮ, ਬੁਲਾਓ ਆਪਣਾ ਮੀਡੀਆ, ਅਸੀਂ ਆਉਣ ਨੂੰ ਤਿਆਰ ਹਾਂ, ਜਵਾਬ ਦਿਓ। ਲੋਕ ਜਵਾਬ ਮੰਗਦੇ ਆ, ਤਿਆਰ ਆ ਲੋਕ। ਜੇ ਲੋਕਾਂ ਨੇ ਐਡੀ ਵੱਡੀ ਹਕੂਮਤ ਦੇ ਨਾਲ ਮੱਥਾ ਲਾਇਆ ਸੀ ਨਾ ਦਿੱਲੀ ਜਾ ਕੇ, ਤਾਂ ਤੂੰ ਤਾਂ ਭਗਵੰਤ ਸਿੰਘ ਚੀਜ਼ ਹੀ ਕੁਛ ਨਹੀਂ, ਮੋਹਰਾ ਨਾ ਬਣ। ਇਹ ਤੈਨੂੰ ਮੋਹਰਾ ਬਣਾ ਕੇ ਵਰਤ ਰਹੇ ਆ ਦਿੱਲੀ ਵਾਲੀ ਜੁੰਡਲੀ ਤੈਨੂੰ। ਨੁਕਸਾਨ ਤੇਰਾ ਹੀ ਹੋਣਾ। ਲੋਕਾਂ ਨੇ ਤੇਰੇ ਮੂੰਹ ਨੂੰ ਵੋਟਾਂ ਪਾਈਆਂ ਸੀ, ਕਿਸੇ ਕੇਜਰੀ ਕੁਜਰੀਵਾਲ ਨੂੰ ਨਹੀਂ ਵੋਟਾਂ ਪਾਈਆਂ, ਕਿਸੇ ਬੌਕਰ ਨੂੰ ਨਹੀਂ ਵੋਟਾਂ ਪਾਈਆਂ। ਲੋਕਾਂ ਨੇ ਭਗਵੰਤ ਦੇਖਿਆ ਸੀ ਵੀ ਪੰਜਾਬ ਦਾ ਭਲਾ ਕਰੇਗਾ। ਤੂੰ ਬੇੜਾ ਤਬਾਹ ਕਰ ਰਿਹਾ ਪੰਜਾਬ ਦਾ, ਗਰਕ ਕਰ ਰਿਹਾ ਪੰਜਾਬ ਨੂੰ ਤੂੰ, ਸਾਡੀਆਂ ਨਸਲਾਂ ਫਸਲਾਂ ਸਭ ਤਬਾਹ ਕਰ ਰਿਹਾ ਤੂੰ। ਕਿੰਨਾ ਚਿਰ, 1.5 ਸਾਲ ਹੋਰ? ਬਹੁਤ ਆਏ ਤੇਰੇ ਵਰਗੇ ਮੁੱਖ ਮੰਤਰੀ। ਇਹ ਗੱਲ ਮੈਂ ਤੇਰੇ ਘਰੇ ਵੀ ਕਹੀ ਜਦੋਂ ਮੈਂ ਤੈਨੂੰ ਮਿਲਣ ਆਇਆ ਸੀ, ਯਾਦ ਕਰ, ਪਹਿਲੋਂ ਪਹਿਲ ਆਪਾਂ ਮਿਲੇ ਸੀ ਇੱਕ ਵਫਦ ਦੇ ਰੂਪ 'ਚ। ਉਹਦੇ ਵੀ ਕਹੀ, ਬਾਈ ਜੀ ਤੇਰੇ ਕੋਲ ਮੌਕਾ ਮਿਲਿਆ, ਆਹ ਕੁਰਸੀ ਜਿੱਥੇ ਤੂੰ ਬੈਠਾ ਸੀ, ਮੈਂ ਇਹੀ ਕਿਹਾ ਸੀ, ਮੈਂ ਬਾਈ ਜੀ ਆਹ ਕੁਰਸੀ ਤੇ ਬੈਠ ਕੇ ਬਹੁਤ ਚਲੇ ਗਏ, ਚਲੇ ਆਪਾਂ ਵੀ ਜਾਣਾ ਇੱਥੋਂ, ਕੁਰਸੀਆਂ ਤੋਂ ਵੀ ਤੇ ਦੁਨੀਆ ਤੋਂ ਵੀ, ਆਪੋ ਆਪਣੀ ਵਾਟ ਮੁਕਾ ਕੇ। ਕੋਈ ਚੰਗਾ ਕਰ ਜਾ ਯਾਰ ਪੰਜਾਬ ਲਈ। ਤੈਨੂੰ ਇਤਿਹਾਸ ਯਾਦ ਰੱਖੇ ਲਛਮਣ ਸਿੰਘ ਗਿੱਲ ਵਾਂਗੂ। ਉਹ ਚੂੜ ਚੱਕ ਵਾਲਾ ਲਛਮਣ ਸਿੰਘ ਗਿੱਲ ਕਈ ਮਹੀਨੇ ਮੁੱਖ ਮੰਤਰੀ ਰਿਹਾ, ਅੱਜ ਵੀ ਲੋਕ ਯਾਦ ਕਰਦੇ ਉਹਦੇ ਕੀਤੇ ਹੋਏ ਕੰਮਾਂ ਨੂੰ। ਇਸ ਕਰਕੇ ਛੱਡ ਦੇ, ਛੱਡ ਦੇ, ਹਲੇ ਵੀ ਮੌਕਾ ਹੈ। ਦੇ ਕੀ ਕਿੱਡੀ ਗੱਲ ਹੈ, ਦੇ ਅਸਤੀਫਾ, ਹੋਰ ਵੀ 1.5 ਸਾਲ ਨੂੰ ਲੋਕ ਲਾਹ ਹੀ ਦੇਣਗੇ। ਆ ਲੋਕਾਂ ਨਾਲ ਖੜ ਪੰਜਾਬ ਦੇ ਨਾਲ, ਦੱਸ ਵੀ ਕਿਵੇਂ ਮਾਰ ਰਿਹਾ ਪੰਜਾਬ ਨੂੰ ਇਹ। ਪਰ ਨਹੀਂ, ਫਿਰ ਚੇਤੇ ਰੱਖੀਂ, ਲੋਕ ਵਿੱਚ ਹੀ ਤੇਰਾ ਟਾਪ ਲਵਾਉਣਗੇ, ਗੱਲ ਯਾਦ ਰੱਖੀਂ। ਅਗਲੀ ਗੱਲ ਹੋਰ ਦੇਖ ਲਓ ਭਰਾਵੋ, ਆ ਜਿਹੜੇ ਬੰਦੇ, ਚਲੋ ਗੱਲ ਲੰਮੀ ਹੋ ਜਾਣੀ ਆ, ਇਹ ਗੱਲ ਆਪਾਂ ਦੁਬਾਰੇ ਕਰਾਂਗੇ, ਹੁਣ ਫੇਰ ਕਹਿਣ ਨੂੰ ਸਾਂਝਾ ਕਰ ਦਿਓ ਵੱਧ ਤੋਂ ਵੱਧ। ਤੇ ਇਹਨੂੰ ਮੇਰਾ ਵੀਰ ਇੱਕ ਹੋਰ ਬੇਨਤੀ ਆ, ਆਪਾਂ ਸ਼ਾਇਦ ਹੋ ਸਕਦਾ ਰੋਜ਼ ਹੀ ਮੈਨੂੰ ਆਉਣਾ ਪਵੇ, ਤੁਹਾਡੇ ਰੂਬਰੂ ਹੋਣਾ ਪਵੇ, ਜਿਵੇਂ ਵੱਖ-ਵੱਖ ਪਿੰਡਾਂ 'ਚ ਵੀ ਜਾਣਾ ਹੁੰਦਾ, ਜਿਨ੍ਹਾਂ ਪਿੰਡਾਂ ਦੀਆਂ ਜ਼ਮੀਨਾਂ ਦੱਬ ਰਹੇ ਨੇ, ਤੇ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਮੇਰਾ ਵੀਰ ਤੁਸੀਂ ਲੋਕਾਂ ਤੱਕ ਪਹੁੰਚਾਓ, ਤਾਂ ਕਿ ਅਸਲੀਅਤ ਜਿਹੜੀ ਲੋਕਾਂ ਨੂੰ ਪਤਾ ਲੱਗੇ ਕਿ ਇਹ ਕਿੱਡਾ ਛਲ ਕਪਟ, ਕਿੱਡਾ ਫਰੇਬ, ਕਿੱਡਾ ਧੋਖਾ, ਕਿੱਡਾ ਧਰੋਹ ਕਮਾ ਰਹੇ ਆ। ਇਹ bhagwant mann ਦੀ ਜੁੰਡਲੀ, ਇਹ ਕੇਜਰੀਵਾਲ ਦੀ ਜੁੰਡਲੀ ਕਿਵੇਂ ਲੋਕਾਂ ਨਾਲ ਇਹ ਠੱਗੀ ਮਾਰ ਰਹੇ ਆ, ਕਿਵੇਂ ਲੋਕਾਂ ਨੂੰ ਜਾਲ ਬੁਣ ਕੇ ਇਹ ਗੱਲਾਂ ਦੇ ਨਾਲ, ਆ ਤੱਥ, ਆ ਚਿੱਠੀਆਂ ਕੁਝ ਹੋਰ ਬੋਲਦੀਆਂ ਨੇ, ਪਰ ਇਹ ਕਿਵੇਂ ਗੁੰਮਰਾਹ ਕਰਕੇ ਲੋਕਾਂ ਨੂੰ ਨੁਕਸਾਨ ਕਰਨਗੇ। ਸੋ ਜੁੜੇ ਰਿਹਾ ਕਰੋ, ਆਪਾਂ ਸ਼ਾਇਦ ਕੋਈ ਨਾ ਕੋਈ ਨਵੀਂ ਜਾਣਕਾਰੀ ਜਿਹੜੀ ਸਾਡੇ ਕੋਲ ਸਾਂਝੀ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।